ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ।
ਤੇ ਮਾਣੋ ਤੇਰਾ ਪਿਆ ਤਾਂ ਦੁੱਧ ਬਾਅਦ।
ਨਾ ਫਿਰਦਾ ਆਇਆ ਮਣ। ਹਾਂ।
ਹੂੰ।
ਹੂੰ।
ਬੜਾ ਤੇਰਾ ਮਾਣੋ ਲੱਗਿਆ ਹੋਇਆ ਦੁੱਧ ਤੇ, ਚੁੰਗਣੀ ਨਾ ਪਾਲਿਆ ਇਹ।
ਤੇ ਹੋਰ।
ਛੋਟਾ ਜਿਹਾ ਸੀ ਹਨਾ?
ਹਾਂ।
ਹੁਣ ਤਾਂ ਵਾਹਵਾ ਹੋ ਗਿਆ ਚੱਕੀ।
ਗਰਮੀ ਹੈ, ਇਹਨੂੰ ਪੱਖਾ ਲਾ ਕੇ ਦਿੰਦੀ।
ਹੂੰ ਹੂੰ।
ਹੂੰ ਹੂੰ। ਗਰਮੀ 'ਚ ਤਾਂ ਬੈਠਾ ਨਹੀਂ ਜਾਂਦਾ।
ਗਰਮੀ 'ਚ ਬਹਿੰਦਾ ਨਹੀਂ ਇਹ?
ਨਾ।
ਇਹਦਾ ਜਵਾਕਾਂ ਵਾਂਗੂ ਹੁੰਦਾ ਤੇਰੀ ਬੁੱਕਲ 'ਚ ਨਾ।
ਹਾਂ।
ਹਨਾ?
ਹੂੰ।
ਹਾਂ, ਜਵਾਕਾਂ ਵਾਂਗੂ ਬੁੱਕਲ 'ਚ ਹੀ ਰਹਿੰਦਾ ਹਨਾ।
ਹਾਂ, ਆ ਜਾ ਮਣ।
ਵਗ ਗਿਆ ਬੈੱਡ ਤੇ।
ਆ ਜਾ।
ਖੇਡੂਗਾ।
ਆ ਜਾ ਮਣ।
ਬੜਾ ਯਾਰ ਹਨਾ।
ਪਊਗਾ ਉੱਥੇ ਲੀੜੇ।
ਪਿਆਰ ਆ।
ਆ ਜਾ ਮਣ।
ਕੀ ਕਾਰੋਬਾਰ ਕਰਦੀ ਆ ਬਾਹਰ?
ਬੁੜੀ ਤੇ ਲੀੜੇ ਲੀੜੇ ਧੋਣੀ ਉਹਨਾਂ ਦੇ, ਲੀੜੇ ਵਾਲੇ ਪਏ ਆ।
ਹੂੰ।
ਇੱਕ ਤਾਂ ਮੈਂ ਊਂ ਬਿਮਾਰ ਰਹਿੰਦੀ ਹਾਂ, ਇੱਕ ਲੀੜੇ ਲੂੜੇ ਵਾਲੇ ਕਰਦੀ ਹਾਂ।
ਅੱਛਾ, ਕਿ ਆਈਆਂ ਨਹੀਂ ਅੰਮ੍ਰਿਤਸਰੋਂ ਕੁੜੀਆਂ?
ਹੋਰ। ਹਾਂ।
ਬਾਈ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਯਾਰ ਭਰਾ ਬਣ ਕੇ, ਹੱਥ ਬੰਨ ਕੇ ਬੇਨਤੀ ਆ। ਇੱਕ ਤਾਂ ਬਾਹਲਾ ਕੰਮ ਧੰਦਾ ਨਾ, ਪਸ਼ੂ ਵਾਲੇ ਆ ਇਹਨਾਂ ਦੇ।
ਹੋਰ।
ਪਸ਼ੂ ਕਾਏ ਰੱਖ ਰੱਖੇ ਆ।
ਉਸ ਤਿੰਨ ਨੇ।
ਗੋਹਾ ਗੋਹਾ ਸਿੱਟਣਾ ਬਹੁਤ ਔਖਾ ਨਾ, ਇੱਕ ਢਿੱਲਾ ਸਰੀਰ ਤੇਰਾ, ਠੀਕ ਨਹੀਂ ਹੋਇਆ ਸਰੀਰ। ਬਾਈ ਕਰੋ ਵੀਡੀਓ ਨੂੰ ਲਾਇਕ, ਸ਼ੇਅਰ ਯਾਰ, ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਖੰਘ ਖੁੰਗ ਜੀ ਬਾਹਲੀ ਹੋ ਰਹੀ ਹੈ ਨਾ। ਨਾ ਇਹਦਾ ਮਸ਼ੀਨ ਲਾ ਰੱਖੀ ਹੈ ਲੀੜਿਆਂ ਵਾਲੀ?
ਹਾਂ, ਬਾਹਰ ਦੇ ਆ ਗੇੜਾ, ਮਸ਼ੀਨ ਲਾ ਰੱਖੀ ਹੈ।
ਅੱਛਾ,
ਹਾਂ।
ਫਿਰ ਵਧੀਆ ਸਗਾਂ। ਉਹ ਦੇਖ ਲਓ ਭਰਾਵਾ, ਰਾਜੂ ਨੇ ਲਾ ਰੱਖੀ ਆ ਮਸ਼ੀਨ ਤੇ ਸੋਨੂੰ ਦਿਖਾਉਣਾ ਪਸ਼ੂ ਉਹਨਾਂ ਦੇ ਬੱਕਰੀਆਂ ਬੱਕਰੀਆਂ ਦਾ।
ਚੱਲ ਭਰਾ।
ਉਹ ਖੜੀਆਂ ਬੱਕਰੀਆਂ। ਚੱਕ ਤੀ
ਬਸ ਇਹਨਾਂ ਦੇ ਬਣ।
ਲੀੜੇ ਵਾਹਵਾ ਪਏ ਆ ਰਾਜੂ ਤੇਰੇ ਕੋਲੇ ਤਾਂ। ਤਿੰਨੇ ਘਰਾਂ ਦੇ ਆ?
ਨਾ, ਦੋ ਦੇ, ਇੱਕ ਦੇ ਉਹ ਮਸ਼ੀਨ ਤੇ ਪਏ ਪਈ।
ਹਾਂ, ਦੂਜੀ ਮਸ਼ੀਨ ਤੇ
ਹਾਂ।
ਗਰਮੀ ਤੇ ਇੱਧਰ ਉਹ ਪਈ ਮਸ਼ੀਨ ਹੈ, ਉਹ ਵੀ ਚੱਲਦੀ ਆ ਮਸ਼ੀਨ।
ਹੂੰ। ਹਾਂ।
ਦੋ ਘਰਾਂ ਦਾ ਕਰਦੀ ਆ।
ਹੂੰ।
ਦੋ ਕੁੜੀਆਂ ਗਈਆਂ?
ਤਿੰਨ।
ਤਿੰਨ। ਕੰਮ ਤਾਂ ਵਾਹਵਾ ਹੋਆ ਹਨਾ। ਬਿੱਲੀ ਦਾ ਬਲੂੰਗੜਾ ਤੇਰਾ ਆ ਗਿਆ, ਵਿੱਚ ਹੀ ਰਹਿੰਦਾ ਹੈ।
ਹੂੰ।
ਬਾਈ ਕਰੋ ਵੀਡੀਓ ਨੂੰ ਲਾਇਕ, ਸ਼ੇਅਰ ਜਾਂ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਹਜੇ ਲੀੜਾ ਕੱਪੜਾ ਚੱਕਿਆ ਨਹੀਂ ਕਿ ਰਾਜੂ? ਹੂੰ।
ਚੁੱਕੀ ਜਾਂਦੀ।
ਚੱਕੀ ਜਾਂਦੀ ਆ। ਦਵਾਈ ਲਿਆਂਦੀ ਦੁਬਾਰੇ? ਹੂੰ, ਲਿਆਂਦੀ ਨਹੀਂ? ਕਿੰਨੇ ਕੁ ਦੀ ਆਉਂਦੀ ਆ ਉਹ?
ਆਉਂਦੀ ਆ ਪੰਦਰਾਂ ਸੌ ਦੀ।
ਮਹਿੰਗੀ ਆਉਂਦੀ ਆ ਨਾ ਦਵਾਈ। ਕੰਮ ਤਾਂ ਨਹੀਂ ਹੁਣ ਕਰਨ ਜਾਂਦੀ ਫਿਰ?
ਕੰਮ ਤਾਂ ਹੁੰਦਾ ਹੀ ਨਹੀਂ।
ਹੁੰਦਾ ਹੀ ਨਹੀਂ ਹੁਣ ਤਾਂ ਹਨਾ, ਔਖਾ ਹੀ ਆ ਕੰਮ, ਬੜਾ ਔਖਾ ਗਾ। ਬਾਈ ਯਾਰ, ਕਰਿਆ ਕਰੋ ਮਦਦ ਬਾਈ ਬਣ ਕੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਯਾਰ, ਕੋਈ ਹੈਲਪ ਹੋ ਜੂਗੀ ਭਰਾ ਬਣ ਕੇ। ਸਰੀਰ ਉਹ ਆ ਹਨਾ, ਕੰਡਵਾਂ ਗੱਡੀ
ਹੂੰ।
ਹੈ ਨਹੀਂ ਹਨਾ, ਪਹਿਲਾਂ ਵਾਲੀ ਗੱਡੀ ਕਰੰਟ 'ਚ ਨਹੀਂ ਹੈਗੀ ਹਨਾ।
ਨਾ।
ਹੂੰ। ਚਲੋ, ਕਰੂਗਾ ਭਗਵਾਨ ਮਦਦ। ਤੇ ਕੁੱਤੇ ਬਿੱਲੇ ਜੇ ਉੱਥੇ ਹੀ ਛੱਡ ਆਈ ਫਿਰ?
ਹੂੰ।
ਹੂੰ ਹੂੰ।